Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ ਇੱਕੀ ਅਪ੍ਰੈਲ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਕ੍ਰਿਸ਼ਨਾ ਸੁਪਰ ਸਪੈਸ਼ਲਿਸਟੀ ਹਸਪਤਾਲ, ਮਾਨਸਾ ਰੋਡ, ਬਠਿੰਡਾ ਵਿਖੇ ਇੱਕ ਫ੍ਰੀ ਮੈਗਾ ਚੈੱਕਅਪ ਕੈਂਪ ਲਗਾਇਆ ਗਿਆ। ਇਸ ਸਮੇਂ ਦਿਲ ਦੇ ਰੋਗਾਂ ਦੇ ਆਧੁਨਿਕ ਮਸ਼ੀਨ ਦਾ ਇੱਕ ਉਦਘਾਟਨ ਵੀ ਕੀਤਾ ਗਿਆ। ਇਸ ਕੈਂਪ ਵਿੱਚ ਮਾਹਰ ਡਾਕਟਰਾਂ ਦੀ ਟੀਮ ਵੱਲੋਂ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ। ਕ੍ਰਿਸ਼ਨਾ ਸਪੈਸ਼ਲਿਟੀ ਸਪੈਸ਼ਲਿਸਟੀ ਹਸਪਤਾਲ ਦੇ ਮਾਹਰ ਡਾਕਟਰ ਮੋਹਿਤ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਲੈਬ ਦਿਲ ਦੇ ਰੋਗਾਂ ਲਈ ਇੱਕ ਆਧੁਨਿਕ ਮਸ਼ੀਨ ਹੈ, ਜੋ ਉਦਘਾਟਨ ਜਿਸ ਦਾ ਉਦਘਾਟਨ ਗੁਰਮੀਤ ਸਿੰਘ ਖੁੱਡੀਆਂ, ਕੈਬਨਿਟ ਮੰਤਰੀ ਪੰਜਾਬ ਸਰਕਾਰ ਅਤੇ ਜਗਰੂਪ ਸਿੰਘ ਗਿੱਲ, ਐਮਐਲਏ ਬਠਿੰਡਾ ਦੁਆਰਾ ਕੀਤਾ ਗਿਆ। ਡਾਕਟਰ ਰੋਹਿਤ ਮੋਦੀ ਨੇ ਦੱਸਿਆ ਕਿ ਇਹ ਹਸਪਤਾਲ ਆਧੁਨਿਕ ਸਹੂਲਤਾਂ ਨਾਲ ਲੈਸ ਹੈ। ਉਹਨਾਂ ਕਿਹਾ ਕਿ ਆਧੁਨਿਕ ਮਸ਼ੀਨ ਇਹ ਬਠਿੰਡਾ ਦੀ ਪਹਿਲੀ ਮਸ਼ੀਨ ਹੋਵੇਗੀ। ਇਸ ਹਸਪਤਾਲ ਵਿੱਚ ਹਰ ਤਰ੍ਹਾਂ ਦੇ ਰੋਗਾਂ ਲਈ ਮਾਹਰ ਡਾਕਟਰਾਂ ਦੀਆਂ ਟੀਮਾਂ ਮੌਜੂਦ ਹਨ। ਦਿਖਾਉਂਦੇ ਹਾਂ ਤਸਵੀਰਾਂ, ਜੁੜੇ ਰਹੋ ਪੰਜਾਬੀਅਤ ਦੀ ਆਵਾਜ਼ ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
For being with us and all the respected chairman and uh, Aam Aadmi Party's uh, Surinder Bittu Sahab, Geeta.
This can take a C T scan also. Patient ਨੂੰ ਬਸ ਇੱਕੋ ਹੀ ਇੱਕੋ ਜਗ੍ਹਾ ਤੇ ਜਾ ਕੇ ਬਾਰ ਬਾਰ ਸ਼ਿਫਟ ਨਹੀਂ ਜਾਣਾ, ਇੱਕੋ ਜਗ੍ਹਾ ਤੇ ਸੀਟੀ ਸਕੈਨ।
ਕੋਸਟਲੀ ਕਿੰਨਾ ਹੈਗਾ ਰੌਲਾ ਪੈਸਾ?
ਕਾਸਟ ਕਾਸਟ ਤਾਂ ਇਹਦੀ ਪੰਜ ਕਰੋੜ ਹੈ, ਪਰ ਅਸੀਂ
ਨਹੀਂ ਨਹੀਂ, ਜਿਹੜੀ ਜਿਹੜੀ
ਪੇਸ਼ੈਂਟ ਪੇਸ਼ੈਂਟ ਵਾਸਤੇ ਅਸੀਂ ਬਹੁਤ ਘੱਟ, ਅਸੀਂ ਤਾਂ ਈਵਨ ਆਯੁਸ਼ਮਾਨ ਚ ਕਰ ਦਿੰਦੇ ਹਾਂ।
ਡਾਕਟਰ ਸਾਹਿਬ, ਜਿਹੜੀ ਮਸ਼ੀਨ ਹੈਗੀ ਉਹਦੀ ਸੀਟੀ ਸਕੈਨ ਦੀ ਐਂਜੀਓਗ੍ਰਾਫੀ ਦੀ ਬਜਾਏ?
ਹਾਂ, ਸੀਟੀ ਸਕੈਨ ਵੀ ਕਰਦਾ ਵਾ, ਐਂਜੀਓਗ੍ਰਾਫੀ ਵੀ ਕਰਦਾ, ਸੀਟੀ ਐਂਜੀਓਗ੍ਰਾਫੀ ਵੀ ਕਰਦਾ, ਡੀਐਸਏ ਵੀ ਕਰਦਾ, ਆਲ ਇਨ ਵਨ, ਵੈਰੀ ਐਡਵਾਂਸਡ। ਅੱਛਾ, ਨਾਕੇ ਵੀ ਕੈਸੇ ਆਪ ਸੋਚੋ ਕਿੰਨੀ ਕੈਪਿੰਗ ਹੈ। ਅਸੀਂ ਸਾਰਾ ਅਸੀਂ ਇੱਕ ਪੈਸਾ ਐਕਸਟਰਾ ਨਹੀਂ।
ਕੈਸ਼ ਵਾਲੇ ਕੋਲ ਵੀ ਆਲਮੋਸਟ
ਕੈਸ਼ ਵਾਲੇ ਨੂੰ ਵੀ ਉਸੇ ਤਰ੍ਹਾਂ ਉਸੇ ਤਰ੍ਹਾਂ ਹੀ ਰੇਟ, ਉਸੇ ਤਰ੍ਹਾਂ, ਠੀਕ ਹੈ ਨਾ? ਤਾਂ ਗਵਰਨਮੈਂਟ ਨੇ ਜੋ ਨੋਰਮ ਸੈੱਟ ਕੀਤੀ ਹੈ ਰੇਟ ਦੀ, ਉਸ ਤੋਂ ਅਸੀਂ ਐਕਸੀਡ ਨਹੀਂ ਕਰਦੇ। ਇਹ ਤੁਹਾਨੂੰ ਇੱਕ ਚੀਜ਼ ਕਈ ਵਾਰ ਨਹੀਂ ਹੁੰਦਾ, ਟੇਬਲ ਤੇ ਪ੍ਰੋਬਲਮ ਆ ਜਾਂਦੀ ਹੈ। This is the advance machine. India 'ਚ ਹਲੇ ਨਵੀਂ ਟੈਕਨੋਲੋਜੀ ਆਈ ਹੈ। ਹਲੇ ਇੰਡੀਆ ਦੇ ਪੂਰੇ ਇੰਡੀਆ ਵਿੱਚ ਸੱਤ ਅੱਠ ਮਸ਼ੀਨਾਂ ਰੱਖੀਆਂ ਨੇ। ਇੱਕ ਅਸੀਂ ਖਰੀਦੀ ਹੈ ਜੀ, ਨਾਮ ਕੀ ਕਹਿੰਦੇ ਲੇਜ਼ਰ ਲੇਜ਼ਰ ਟੈਕਨੋਲੋਜੀ। ਤੇ ਇਹਦੇ ਵਿੱਚ ਅਸੀਂ ਸਾਰੀਆਂ ਜਿਹੜੀਆਂ ਕਲੌਟ ਦੀਆਂ ਜਟਿਲ ਪ੍ਰਕਿਰਿਆਵਾਂ ਚ, ਮਤਲਬ ਐਂਜੀਓਪਲਾਸਟੀ, ਪ੍ਰੋਸੀਜਰ ਐਂਜੀਓਪਲਾਸਟੀ, ਮਤਲਬ ਐਂਜੀਓਪਲਾਸਟੀ ਤਾਂ ਸਭ ਕਰਦੇ ਆ, ਪਰ ਇਹ ਇੱਕ ਅਸੀਂ ਟੈਕਨੀਕਲ ਟੈਕਨੋਲੋਜੀਕਲ ਐਡਵਾਂਸ ਕਰਕੇ ਉਹਨੂੰ ਇਹਦੇ ਵਿੱਚ ਅਸੀਂ ਐਂਜੀਓਪਲਾਸਟੀ ਕਰਦੇ। This called laser laser ਦੀ ਲੇਜ਼ਰ ਮਸ਼ੀਨ। ਇਹ ਹੈਗਾ ਐਕਮੋ ਐਕਮੋ ਦੀ ਮਸ਼ੀਨ। ਇਹਦੇ ਵਿੱਚ ਜਦੋਂ ਪੇਸ਼ੈਂਟ ਜਦੋਂ ਸਾਰੇ ਜਵਾਬ ਦੇ ਦਿੰਦੇ ਆ ਕਿ ਜੀ ਇਹ ਦੇਖੋ, ਇਸ ਟਾਈਮ ਇਹ ਇਹ ਸਾਡੇ ਹਾਰਟ ਤੇ ਲੰਗ ਦੀ ਤਰ੍ਹਾਂ ਕੰਮ ਕਰਦਾ ਹੈ, ਇਹਨੂੰ ਕਹਿੰਦੇ ਐਕਮੋ ਸਪੋਰਟ। ਅਸੀਂ ਮਰੀਜ਼ ਨੂੰ ਮਰੀਜ਼ ਨੂੰ ਜਿਹੜਾ ਮੈਕਸਿਮਮ ਸੀਰੀਅਸ ਮਰੀਜ਼ ਹੈ, ਜਿਹਦਾ ਹਾਰਟ ਲੰਗ ਕੰਮ ਨਹੀਂ ਕਰ ਰਹੇ, ਉਹਨਾਂ ਨੂੰ ਅਸੀਂ ਦਸ ਦਿਨ ਅਹ, ਇੱਥੇ ਸਪੋਰਟ ਤੇ ਪਾ ਕੇ ਦਸ ਦਸ ਦਿਨ, ਮਹੀਨਾ ਮਹੀਨਾ ਵੀ ਰੱਖਿਆ ਹੋਇਆ ਸੀ। ਮਹੀਨਾ ਮਹੀਨਾ ਸਪੋਰਟ ਤੇ ਰੱਖਦੇ ਆ ਤਾਂ ਕਿ ਇਨ ਦਾ ਮੀਨ ਟਾਈਮ ਪੇਸ਼ੈਂਟ ਦਾ ਕਵਰ। ਜਿਵੇਂ ਪਿੱਛੇ ਫਾਸਫੋਰਸ ਫਾਸਫੋਰਸ ਪੋਇਜ਼ਨਿੰਗ ਦਾ ਪੇਸ਼ੈਂਟ ਸੀ, ਲੇਡੀ ਸੀ, ਯੰਗ ਲੇਡੀ, ਯੰਗ, ਹਾਲੀ ਨਿਊਲੀ ਮੈਰਿਡ ਸੀ। ਉਹਨੇ ਪੋਇਜ਼ਨ ਖਾ ਲਈ ਗਲਤੀ ਨਾਲ, ਵਿਚਾਰੀ ਉਹ ਇਮੋਸ਼ਨਲ ਹੋ ਗਈ। ਉਹਨੂੰ ਅਸੀਂ ਇੱਕ ਮਹੀਨਾ ਐਕਮੋ ਤੇ ਰੱਖਿਆ, ਫਿਰ ਰਿਕਵਰ ਨਹੀਂ ਹੋਈ, ਫਿਰ ਵੀ ਰਿਕਵਰ ਨਹੀਂ ਹੋਈ, ਲੰਗ ਉਹਦੇ ਪੂਰਾ ਡੈਮੇਜ ਹੋ ਗਏ। ਫਿਰ ਅਸੀਂ ਉਹਨਾਂ ਨੂੰ, ਫੈਮਿਲੀ ਵਾਸ ਵੈਰੀ ਸਪੋਰਟਿਵ, ਪੈਸਾ ਖਰਚਣ ਨੂੰ ਵੀ ਤਿਆਰ ਸੀ। ਫਿਰ ਅਸੀਂ ਅਹ, ਅਹ, ਹੈਦਰਾਬਾਦ ਤੋਂ ਉਹਨੂੰ ਏਅਰਲਿਫਟ ਕਰਾਇਆ। ਉੱਥੇ ਜਾ ਕੇ ਉਹਦੇ ਲੰਗ ਟ੍ਰਾਂਸਪਲਾਂਟ ਲੰਗ ਲੰਗ ਟ੍ਰਾਂਸਪਲਾਂਟ ਤਾਂ bridge, it can be a bridge to transplant. ਜ਼ਿੰਦਗੀ ਬਚ ਗਈ ਨਾ। ਬਾਕੀ ਸਭ ਨੇ ਤਾਂ ਜਵਾਬ ਦੇ ਦਿੱਤਾ, ਬਾਕੀ ਸਭ ਨੇ ਖਤਮ ਹੈ। ਅਬ ਬਾਕੀ ਉਹ ਪੇਸ਼ੈਂਟ ਦੀ ਫੈਮਿਲੀ ਵਿਲਿੰਗ ਹੈ ਵੀ ਨਹੀਂ, ਇਹਨੂੰ ਮਰਨ ਨਹੀਂ ਦੇਣਾ, ਨਹੀਂ ਦੇਣਾ, ਜੋ ਵੀ ਕਰਨਾ ਕਰ, ਜੋ ਕੁਝ ਕਰ ਸਕਦੇ ਹੋ ਵਰਲਡ 'ਚ, ਜੋ ਬੈਸਟ ਟ੍ਰੀਟਮੈਂਟ ਉਹ ਕਰੋ। ਉਹ ਫਿਰ ਇੱਥੇ ਕੰਮ ਆਉਂਦਾ। ਫਿਰ ਵੈਸੇ ਵੀ ਕਈ ਕਈ ਮਰੀਜ਼ ਜਿਹੜੇ ਹੈਗੇ, ਜਿੱਦਾਂ ਪੋਇਜ਼ਨਿੰਗ ਦੇ ਕਈ ਮਰੀਜ਼ ਰਿਵਰਸੀਬਲ ਵੀ ਹੁੰਦੇ ਆ। ਉਹ ਸਿਰਫ ਸਪੋਰਟ ਦੇ ਉੱਤੇ ਦੇ ਕੇ, ਐਕਮੋ ਸਪੋਰਟ ਦੇਣ ਤੋਂ ਬਾਅਦ ਉਹਨਾਂ ਦਾ ਅਸੀਂ ਰਿਵਰਸ, ਮਤਲਬ ਅੱਗੇ ਜ਼ਰੂਰਤ ਨਹੀਂ ਪੈਂਦੀ। ਮਤਲਬ I I told about the particular patient where lung lung replacement, heart heart transplant, ਇਸ ਤਰ੍ਹਾਂ ਦੀਆਂ ਚੀਜ਼ਾਂ ਅਹ, ਉਹ ਟਾਈਮ ਮਿਲ ਜਾਂਦਾ। ਜੇ ਮਰੀਜ਼ ਨੂੰ ਟਾਈਮ ਨਹੀਂ ਦੇਵਾਂਗੇ ਤਾਂ ਉਹ ਫਿਰ ਈਵਨ ਟ੍ਰਾਂਸਪਲਾਂਟ ਵੀ ਨਹੀਂ ਹੁੰਦਾ।
ਕੋਵਿਡ ਮਸ਼ੀਨ ਦੀ ਬਹੁਤ ਲੋੜ ਪਈ।
ਇਹਨੂੰ ਅਸੀਂ ਜਦੋਂ ਹਾਂ, ਕੋਵਿਡ ਚ ਵੀ ਮੈਨੂੰ ਬੰਬੇ ਤੋਂ ਕਾਲ ਆ ਗਈ ਸੀ, ਬੰਬੇ ਤੋਂ ਕਿ ਸਾਨੂੰ ਕੀ ਹੈ ਇੰਨੀ ਉਦੋਂ ਨਹੀਂ ਸੀ ਜਦੋਂ ਕੋਵਿਡ, ਜਦੋਂ ਲੰਗਸ।
ਮੈਂ ਸਭ ਤੋਂ ਪਹਿਲੇ ਧੰਨਵਾਦ ਕਰਨਾ ਕੈਬਨਿਟ ਮਿਨਿਸਟਰ ਸ਼੍ਰੀ ਗੁਰਮੀਤ ਜੀ ਦਾ, ਜਿਨ੍ਹਾਂ ਨੇ ਆਪਣਾ ਇਹ ਬੜਾ ਕੀਮਤੀ ਵਕਤ ਸਾਨੂੰ ਦਿੱਤਾ ਹੈਗਾ। ਤੇ ਮੈਂ ਧੰਨਵਾਦ ਕਰਨਾ ਐਮਐਲਏ ਸਾਹਿਬ ਜਗਰੂਪ ਜੀ ਦਾ, ਜਿਨ੍ਹਾਂ ਨੇ ਵੀ ਸਾਨੂੰ ਇਤਨੀ ਹਿੰਮਤ ਦਿੱਤੀ, ਇੱਥੇ ਦਰਸ਼ਨ ਦਿੱਤੇ ਉਹਨਾਂ ਨੇ ਸਾਨੂੰ। ਮੈਂ ਜੁਲਾਈ ਵਿੱਚ ਬਠਿੰਡਾ ਪਹਿਲੀ ਵਾਰ ਆਇਆ ਸੀ। ਇਸ ਜੁਲਾਈ ਵਿੱਚ ਪਹਿਲੀ ਵਾਰ ਆਇਆ ਇਸ ਹਸਪੀਟਲ ਵਿੱਚ। ਵੈਸੇ ਕੁਝ ਹੋਰ ਬਿਜ਼ਨਸ ਪਰਪਸ ਵਾਸਤੇ ਆਇਆ ਸੀ। ਤੇ ਜਿਹੜੇ ਇਹਨਾਂ ਦੇ ਪ੍ਰਮੋਟਰ ਸੀ ਇਸ ਹਸਪੀਟਲ ਦੇ, ਗੁਰਤੇਜ ਜੀ, ਤੁਸੀਂ ਜਾਣਦੇ ਹੋਗੇ, ਆਈਵੀ ਗਰੁੱਪ ਦੇ ਓਨਰ ਗੁਰਤੇਜ ਜੀ, ਉਹਨਾਂ ਨੇ ਕਿਹਾ ਤੁਸੀਂ ਇਹ ਹਸਪੀਟਲ ਲੈਣਾ ਚਾਹੋਗੇ? ਇਹ ਥੋੜਾ ਸਿਕ ਯੂਨਿਟ ਸੀ, ਉਹਨਾਂ ਕੋਲ ਨਹੀਂ ਚੱਲ ਰਿਹਾ ਸੀ। ਤੇ ਅਸੀਂ ਕਿਹਾ ਕੋਈ ਨਹੀਂ ਜੀ, ਦੇਖ ਲੈਂਦੇ ਹਾਂ। ਅਸੀਂ ਇਹਨੂੰ ਫਿਰ ਇੱਕ ਸਤੰਬਰ ਤੋਂ ਟੇਕ ਓਵਰ ਕੀਤਾ। ਇੱਕ ਸਤੰਬਰ ਤੋਂ ਫਿਰ ਇਹਦੀ ਪੁਰਾਣੀ ਸਾਰੀ ਚੀਜ਼ਾਂ ਸਮਝਿਆ ਵੀ ਕੀ ਰੀਜ਼ਨ ਰਿਹਾ ਹੈ ਹਸਪੀਟਲ ਉਤਨਾ ਜ਼ਿਆਦਾ ਪਿਕਅਪ ਨਹੀਂ ਕਰ ਰਿਹਾ ਸੀ। ਅਸੀਂ ਇਹਦਾ ਨਾਮ ਚੇਂਜ ਕੀਤਾ, ਮੇਰੀ ਮਦਰ ਦੇ ਨਾਮ ਤੇ ਇਸ ਹਸਪੀਟਲ ਦਾ ਨਾਮ ਕੀਤਾ ਅਸੀਂ। ਆਈਵੀ ਗਰੁੱਪ ਤੋਂ ਅਸੀਂ ਇਹਦਾ ਨਾਮ ਕ੍ਰਿਸ਼ਨਾ ਹਸਪੀਟਲ ਕੀਤਾ। ਫਿਰ ਉਹ ਕਹਿੰਦੇ ਨੇ ਕਿ ਡੈਸਟਨੀ ਸਭ ਕੁਝ ਆਪਣੇ ਆਪ ਕਰਾਉਂਦੀ ਹੈ। ਤੇ ਉਸ ਤੋਂ ਬਾਅਦ ਮੈਨੂੰ ਮਿਲੇ ਡਾਕਟਰ ਰੋਹਿਤ ਮੋਦੀ। ਉਹ ਮੈਕਸ ਵਿੱਚ ਕਰ ਰਹੇ ਸੀ ਜੋ, ਉਹਨਾਂ ਨਾਲ ਸਾਡਾ ਡਿਸਕਸ਼ਨ ਹੋਇਆ ਤੇ ਅਸੀਂ ਡਾਕਟਰ ਰੋਹਿਤ ਮੋਦੀ ਦਾ ਇੱਕ ਜਿਵੇਂ ਸਰਵੇ ਕਰਦਾ ਹੈ ਕਿ ਹਾਂ ਯਾਰ, ਇਹ ਤਾਂ ਨਾਮ ਹੈਗਾ, ਚੈੱਕ ਕੀਤਾ ਤਾਂ ਕਿ ਮਾਲਵਾ ਰੀਜਨ ਵਿੱਚ ਪੂਰੇ ਡਾਕਟਰ ਰੋਹਿਤ ਮੋਦੀ ਦੇ ਪੇਸ਼ੈਂਟਸ ਇਤਨੇ ਹੈਗੇ ਔਰ ਰਿਜ਼ਲਟਸ ਅਮੇਜ਼ਿੰਗ। ਤਾਂ ਮੈਂ ਇਹਨਾਂ ਨੇ ਜੋ ਵੀ ਕਿਹਾ, ਅਸੀਂ ਹਰ ਚੀਜ਼ ਨੂੰ ਐਗਰੀ ਕੀਤਾ ਕਿ ਡਾਕਟਰ ਰੋਹਿਤ ਮੋਦੀ ਇਸ ਹਸਪੀਟਲ ਨੂੰ ਸੇਵਾਵਾਂ ਦੇਣਗੇ, ਇਸ ਏਰੀਆ ਨੂੰ ਬਹੁਤ ਵਧੀਆ ਸੇਵਾਵਾਂ ਦੇ ਸਕਦੇ ਨੇ, ਕਿਉਂਕਿ ਉੱਥੇ ਕੁਝ ਇਹਨਾਂ ਦੇ ਰਿਸਟ੍ਰਿਕਟਡ ਹੈਂਡ ਸੀ, ਇੱਥੇ ਇਹਨਾਂ ਦੇ ਹੈਂਡ ਖੁੱਲੇ ਨੇ। ਸਾਡੇ ਹਸਪੀਟਲ ਨੂੰ ਅਸੀਂ ਇੱਕ ਕਿ ਕੋਈ ਵੀ ਪੇਸ਼ੈਂਟ, ਚਾਹੇ ਉਹਦੇ ਕੋਲ ਰੁਪਇਆ ਹੈ ਜਾਂ ਨਹੀਂ ਹੈ, ਕੋਈ ਮਾਇਨੇ ਨਹੀਂ ਰੱਖਦਾ ਹੈਗਾ। ਅਸੀਂ ਉਹਨੂੰ ਟ੍ਰੀਟ ਕਰਨ ਨੂੰ ਤਿਆਰ ਬੈਠੇ ਹਾਂ। ਮੇਰੀ ਟੀਮ ਨੂੰ ਹੈ, ਮੇਰੀ ਇੰਸਟਰਕਸ਼ਨ ਅੱਜ ਵੀ ਹੈਗੀ ਔਰ ਤੁਹਾਡੇ ਸਾਹਮਣੇ ਕਹਿ ਰਿਹਾ, ਇਸ ਤੋਂ ਪਹਿਲੇ ਚੈੱਕ ਕਰ ਸਕਦੇ ਹੋ। ਮੈਂ ਪਹਿਲੇ ਦਿਨ ਇਹ ਗੱਲ ਕਹਿ ਦਿੱਤੀ ਸੀ, ਪੇਸ਼ੈਂਟ ਕੋਲ ਪੈਸੇ ਨਹੀਂ ਹੈ, ਕੋਈ ਗੱਲ ਨਹੀਂ, ਟ੍ਰੀਟ ਜ਼ਰੂਰ ਕਰਨਾ। ਕਿਸੇ ਕਿਸੇ ਵੀ ਹਾਲਤ ਵਿੱਚ ਉਹਨੂੰ ਮਨਾ ਨਹੀਂ ਕਰਨਾ ਹੈ। ਪੈਸੇ ਕੋਈ ਵੀ ਦੇ ਦੇਗਾ, ਪੈਸੇ ਆ ਜਾਣਗੇ, ਬਟ ਮਨਾ ਨਹੀਂ ਕਰਨਾ। ਉਹੀ ਡਾਕਟਰ ਮੋਦੀ ਨੂੰ ਵੀ ਅਸੀਂ ਕਿਹਾ ਹੋਇਆ ਕਿ ਕੋਈ ਵੀ ਚੀਜ਼, ਪੇਸ਼ੈਂਟ ਕੋਲ ਪੈਸੇ ਘੱਟ ਹੈਗੇ, ਜ਼ਿਆਦਾ ਹੈਗੇ, ਨਹੀਂ ਹੈਗੇ, ਬਟ ਟ੍ਰੀਟ ਜ਼ਰੂਰ ਕਰਨਾ ਹੈ। ਕੋਈ ਪੈਨਲ ਹੋ, ਅਸੀਂ ਪੇਸ਼ੈਂਟ ਨੂੰ ਪ੍ਰੋਪਰ ਪੂਰੀ ਸਰਵਿਸ ਦੇਣ ਦੀ ਇੱਕ ਗਾਰੰਟੀ ਦਿੰਦੇ ਹਾਂ ਕਿ ਔਰ ਗਲਤ ਤਰੀਕੇ ਨਾਲ ਕੋਈ ਵੀ ਚੀਜ਼ ਨਹੀਂ ਕੀਤੀ ਜਾਂਦੀ ਹੈ। ਇੰਸਟਰਕਸ਼ਨਸ ਹੈਗੀਆਂ ਨੇ, ਇਹ ਕਲੀਅਰ ਇੰਸਟਰਕਸ਼ਨਸ ਹੈ ਔਰ ਨੀਟ ਐਂਡ ਕਲੀਨ ਇੱਥੇ ਕੰਮ ਹੋ ਰਿਹਾ ਹੈ। ਔਰ ਪਿਛਲੇ ਇੱਕ ਸਤੰਬਰ ਤੋਂ ਅਸੀਂ ਜਦੋਂ ਤੋਂ ਇਸ ਨੂੰ ਟੇਕ ਓਵਰ ਕੀਤਾ ਹੈ ਔਰ ਇਹਦੀ ਮੂਵਮੈਂਟ ਵੀ ਫਾਸਟ ਹੈਗੀ, ਲੋਕਾਂ ਦਾ ਟਰਸਟ ਵੱਧ ਰਿਹਾ ਹੈ ਔਰ ਡਾਕਟਰ ਮੋਦੀ ਦੇ ਆਉਣ ਤੋਂ ਬਾਅਦ ਤਾਂ ਵਾਕਈ ਬਹੁਤ ਵੱਡਾ ਚੇਂਜ ਹੈਗਾ ਇੱਥੇ। ਔਰ ਮੈਂ ਇੱਕ ਵਾਰੀ ਫਿਰ ਧੰਨਵਾਦ ਕਰਨਾ ਸਾਰੇ ਆਪਣੇ ਮਹਿਮਾਨਾਂ ਦਾ। Thank you, ਧੰਨਵਾਦ।
ਸਭ ਤੋਂ ਪਹਿਲਾਂ ਮਿਸਟਰ ਖੁੱਡੀਆਂ ਸਰ, ਜਗਰੂਪ ਸਿੰਘ ਗਿੱਲ, ਐਮਐਲਏ ਸਰ, ਜਗਰੂਪ ਸਿੰਘ ਸਰ, ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹ ਇੱਥੇ ਇਸ ਦਿਹਾੜੇ 'ਚ ਸਾਡੇ ਨਾਲ ਸਾਂਝੇ ਹੋਏ। ਅਸੀਂ ਸਾਡਾ ਇੱਥੇ ਇਕੱਠੇ ਹੋਣ ਦਾ ਮਕਸਦ ਇਹੀ ਹੈ ਕਿ ਅਸੀਂ ਅਹ, ਦੱਸੀਏ ਅਹ, ਲੋਕਾਂ ਨੂੰ ਤੇ ਜਾਗਰੂਕ ਕਰੀਏ ਕਿ ਅਹ, ਕਿਸ ਤਰ੍ਹਾਂ ਅਹ, ਜਿਹੜੀ ਇਹ ਟੈਕਨੋਲੋਜੀ ਅਸੀਂ ਛੋਟੇ ਸ਼ਹਿਰਾਂ ਦੇ ਵਿੱਚ ਵੀ ਲਿਆ ਸਕਦੇ ਹਾਂ। ਬਹੁਤ ਸਾਰੇ ਲੋਕ ਮੇਰੇ ਜਿਹੜੇ ਕੁਲੀਗਸ ਹੈ, ਜਿਹੜੇ ਦਿੱਲੀ 'ਚ ਕੰਮ ਕਰਦੇ ਆ, ਵੱਡੇ ਵੱਡੇ ਹਸਪੀਟਲ ਦੇ ਵਿੱਚ ਕੰਮ ਕਰਦੇ ਆ, ਜਿਵੇਂ ਐਸਕੌਰਟਸ ਹੋ ਗਿਆ ਜਾਂ ਮੇਦਾਂਤਾ ਹੋ ਗਿਆ, ਉਹ ਮੈਨੂੰ ਉਹ ਮੈਨੂੰ ਪੁੱਛਦੇ ਨੇ,
Hello,
hello, ਹਾਈ, ਉਹ ਮੈਨੂੰ ਪੁੱਛਦੇ ਨੇ ਕਿ ਡਾਕਟਰ ਮੋਦੀ, ਇਹ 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 ਕਿਸ ਤਰ੍ਹਾਂ ਫਿਜ਼ੀਬਲ ਹੈ ਕਿ ਇਸ ਤਰ੍ਹਾਂ ਦੀਆਂ ਮਸ਼ੀਨਾਂ, ਜਿਹੜੀਆਂ ਵੱਡੀਆਂ ਵੱਡੀਆਂ ਮਸ਼ੀਨਾਂ ਹਨ, ਅਸੀਂ ਤਾਂ ਥੱਕ ਜਾਂਦੇ ਹਾਂ, ਮਤਲਬ ਅਸੀਂ ਪੈਸੇ ਕੱਢਣ ਵਾਸਤੇ ਦੁਖੀ ਹੋ ਜਾਂਦੇ ਹਾਂ, ਤੁਸੀਂ ਇਹ ਚੀਜ਼ ਕਿਸ ਤਰ੍ਹਾਂ ਪੋਸੀਬਲ ਕੀਤੀ ਹੈ ਕਿ ਜੇ ਜਿਹੜਾ ਕਿ ਬਠਿੰਡੇ ਵਰਗੇ ਸ਼ਹਿਰ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਤੁਸੀਂ ਕਰ ਦਿੱਤੀਆਂ ਜਿਹੜੀਆਂ ਕਿ ਵਰਲਡ ਲੈਵਲ ਤੇ ਜਾ ਕੇ ਮੈਂ ਕੇਸਿਸ ਆਪਣੇ ਪ੍ਰੈਜ਼ੈਂਟ ਕਰਦਾ ਵਾਂ, ਉਹ ਉਹੀ ਕੇਸਿਸ ਪ੍ਰੈਜ਼ੈਂਟ ਕੀਤੇ ਜਾਂਦੇ ਹਨ ਜੋ ਕਿ ਅਨੋਖੇ ਹਨ, ਇੱਕ ਅਨੋਖੇ। ਸਾਨੂੰ ਬਾਹਰੋਂ ਇਨਵੀਟੇਸ਼ਨ ਆਉਂਦੀਆਂ, ਮੈਂ ਖੁਦ ਉਹਨਾਂ ਨੂੰ ਕਹਿ ਨਹੀਂ ਜਾਂਦਾ ਕਿ ਮੇਰਾ ਕੇਸ ਪ੍ਰੈਜ਼ੈਂਟ ਕੀਤਾ ਜਾਵੇ, ਮੈਨੂੰ ਰਾਦਰ ਮੈਨੂੰ ਚਿੱਠੀਆਂ ਆਉਂਦੀਆਂ, ਨੋਟਾਂ ਆਉਂਦਾ ਹੈ ਕਿ ਤੁਸੀਂ ਸਾਡੇ ਅਮਰੀਕਾ ਚ ਆਓ, ਉੱਥੇ ਜਾ ਕੇ ਬੋਸਟਨ ਦੇ ਵਿੱਚ ਜਾ ਕੇ, ਹੋਰ ਅਮਰੀਕਾ ਦੇ ਸ਼ਹਿਰਾਂ 'ਚ ਜਾ ਕੇ, ਨਾ ਕੇਵਲ ਅਮਰੀਕਾ ਬਟ ਸ਼ਾਇਦ ਮੈਂ ਆਪਣੀ ਹੁਣ ਪਿਛਲੇ ਦਸ ਸਾਲ ਦੇ ਕੈਰੀਅਰ ਦੇ ਵਿੱਚ ਸ਼ਾਇਦ ਹੀ ਕੋਈ ਕੰਟਰੀ ਛੱਡਿਆ ਹੋਵੇਗਾ, ਚਾਹੇ ਤੁਸੀਂ ਉਹ ਕੋਰੀਆ ਲੈ ਲਓ, ਚਾਹੇ ਚਾਈਨਾ ਲੈ ਲਓ, ਜਾਪਾਨ ਲੈ ਲਓ, ਜਾਂ ਇਹ ਤਾਂ ਸਾਊਥ ਅਫਰੀਕਾ ਔਰ ਈਵਨ ਯੂਰਪ ਪੂਰਾ, ਇੰਗਲੈਂਡ, ਇਹਨਾਂ ਸਾਰੀਆਂ ਜਗ੍ਹਾਵਾਂ ਤੇ ਜਾ ਕੇ ਆਈ ਆਈ ਮੈਨੂੰ ਇਨਵਾਈਟਡ ਕੀਤਾ ਗਿਆ। ਮੈਂ ਇਹ ਸਾਰੀਆਂ ਚੀਜ਼ਾਂ ਅਸੀਂ ਤਾਂ ਕਰ ਸਕਦੇ ਹਾਂ ਕਿਉਂਕਿ ਵੱਡੇ ਇੱਕ ਵਾਰ ਮੈਂ ਇੱਕ ਲੈਕਚਰ ਦੇ ਰਿਹਾ ਸੀ ਆਪਣਾ ਯੂਰਪ ਦੇ ਵਿੱਚ, ਉੱਥੇ ਯੂਰਪ ਦੇ ਬੜੇ ਮਸ਼ਹੂਰ ਡਾਕਟਰ ਬੈਠੇ ਸੀ ਸਾਡੇ, ਸਾਡੇ ਉਹ ਵੀ ਹੈ, ਮਤਲਬ ਸਾਨੂੰ ਸਿਖਾਉਂਦੇ ਵੀ ਹੈ, ਉਹ ਨੋ ਵਰਲਡ ਦੇ ਵਿੱਚ ਉਹਨਾਂ ਦਾ ਨਾਮ ਹੈ, ਬਹੁਤ ਸਾਰੇ ਟ੍ਰਾਇਲਸ ਉਹਨਾਂ ਨੇ ਕੀਤੇ ਆ। ਉਹ ਮੇਰਾ ਲੈਕਚਰ ਸੁਣ ਰਹੇ ਸੀ ਤੇ ਲੈਕਚਰ ਸੁਣ ਜਦੋਂ ਖਤਮ ਹੋਇਆ ਤੇ ਉਹ ਕੁਛ ਦੇਰ ਵਾਸਤੇ ਸਟਨ, ਥੋੜੇ ਜਿਹੇ ਸਟਨ ਜਿਹੇ ਹੋ ਕੇ ਬੈਠ ਗਏ। ਮੇਰੇ ਗੁਰੂ ਬੈਠੇ ਸੀ ਉੱਥੇ, ਡਾਕਟਰ you ਕੌਲ ਹੈਗੇ ਆ ਸਾਡੇ ਮਿੱਤਰ, ਦਿੱਲੀ ਦੇ ਵਿੱਚ ਬਤਰਾ ਦੇ ਵਿੱਚ ਹੈਡ ਹੈਗੇ ਆ, ਉਹ ਉਹਨਾਂ ਦੇ ਨਾਲ ਬੈਠੇ ਹੋਏ ਸੀ ਡਾਇਸ ਦੇ ਉੱਤੇ। ਤੇ ਜਦੋਂ ਉਹਨਾਂ ਦਾ ਸੁੰਨਾਪਨ ਜਦੋਂ ਖਤਮ ਹੋਇਆ ਤਾਂ ਉਹਨਾਂ ਨੇ ਜਵਾਬ ਦਿੱਤਾ, ਉਹਨਾਂ ਨੇ ਜਵਾਬ ਦਿੱਤਾ ਕਿ ਡਾਕਟਰ ਕੌਲ, I think ਉਹਨਾਂ ਨੇ ਪੜ੍ਹਿਆ ਸਾਰਾ ਮੇਰਾ ਐਡਰੈਸ ਕਿ ਬਠਿੰਡਾ ਤੋਂ ਬੋਲ ਰਿਹਾ ਹਾਂ। ਉਹਨਾਂ ਨੇ ਕਿਹਾ, ਡਾਕਟਰ ਕੌਲ, ਮੈਂ ਹੈਰਾਨ ਹਾਂ ਕਿ ਇੰਡੀਆ ਦੇ ਵਿੱਚ ਇਹੋ ਜਿਹੀਆਂ ਫੈਸਿਲਿਟੀ, ਕਿ ਇੰਡੀਆ ਦੇ ਵਿੱਚ ਉਹ ਵੀ ਮੇਰੇ ਖਿਆਲ ਬਠਿੰਡਾ ਤੁਹਾਡਾ ਤਿੰਨ ਟੂ ਟਾਇਰ ਜਾਂ ਥ੍ਰੀ ਟਾਇਰ ਸਿਟੀ ਹੈ, ਉੱਥੇ ਇਹੋ ਜਿਹੀਆਂ ਫੈਸਿਲਿਟੀਜ਼, I really ਕੰਗ੍ਰੈਚੁਲੇਟ। ਉਹਨੇ ਉਹ ਉਠਾ ਕੇ ਉੱਥੇ ਤਾੜੀਆਂ ਮਾਰੀਆਂ। ਤੇ ਸਾਡਾ ਸਾਡਾ ਜਿਹੜਾ ਮਕਸਦ ਹੈ, ਸਾਡਾ ਜਿਹੜਾ ਏਮ ਹੈ, ਉਹ ਦੁਨੀਆ ਨੂੰ ਬੈਸਟ ਤੋਂ ਬੈਸਟ ਟ੍ਰੀਟਮੈਂਟ ਦੇਣਾ ਹੈ। ਅਸੀਂ ਕਿਸੇ ਤੋਂ ਛੋਟੇ ਨਹੀਂ ਹਾਂ, ਅਸੀਂ ਕਿਸੇ ਤੋਂ ਘੱਟ ਨਹੀਂ ਹਾਂ, ਅਸੀਂ ਸਭ ਤੋਂ ਉੱਪਰ ਹਾਂ ਤੇ ਸਭ ਨੂੰ, ਚਾਹੇ ਉਹ ਗਰੀਬ ਤੋਂ ਗਰੀਬ ਮਰੀਜ਼ ਹੋਵੇ, ਉਹਨੂੰ ਪੂਰਾ ਟ੍ਰੀਟਮੈਂਟ ਮਿਲੇਗਾ, ਇਹ ਸਾਡਾ ਵਾਅਦਾ ਹੈ। Thank you very much.
ਅੱਜ ਇਸ ਚੰਗੇ ਮੁਬਾਰਕ ਦਿਨ ਤੇ, ਖੁਸ਼ੀ ਦੇ ਦਿਹਾੜੇ ਤੇ ਆਪਾਂ ਸਾਰੇ ਆਪਣੇ ਬਠਿੰਡਾ ਸ਼ਹਿਰ ਦੇ ਇਲਾਕਾ ਵਾਸੀਆਂ ਲਈ ਬਹੁਤ ਵੱਡੀ ਸਹੂਲਤ, ਉਸ ਦੇ ਸੰਬੰਧ ਵਿੱਚ ਸਾਰੇ ਇਸ ਨੂੰ ਅੱਜ ਸ਼ੁਰੂਆਤ ਕਰਨ ਦੇ ਸਮੇਂ ਤੇ ਸਰਦਾਰ ਜਗਰੂਪ ਸਿੰਘ ਜੀ ਗਿੱਲ ਸਾਹਿਬ, ਭਾਟੀਆ ਬ੍ਰਦਰ ਅਤੇ ਡਾਕਟਰ ਰੋਹਿਤ ਮੋਦੀ ਜੀ, ਸਾਰੇ ਪ੍ਰਬੰਧਕ, ਸਾਰੇ ਦੇ ਨਾਲ ਕੰਮ ਕਰਨ ਵਾਲੇ ਡਾਕਟਰ ਸਾਹਿਬਾਨ, ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Research Center and along with Krishna Super Specialty Hospital, Singh Gill Sahab. Thank you so much. Thank you so much.
ਉਹ ਇੱਥੇ ਆਏ ਤੇ ਸਾਡੀ ਗੱਲ ਸੁਣੀ, ਸਾਡੀ ਨਵੀਆਂ ਫੈਸਿਲਿਟੀਆਂ ਬਾਰੇ ਅਸੀਂ ਜਿਹੜਾ ਲੋਕਾਂ ਨੂੰ ਦੱਸਣਾ ਚਾਹੁੰਦੇ ਸੀ, ਉਹ ਇੱਕ ਸਾਡੇ ਨਾਲ ਇੱਕ ਦੋਸਤੀ ਦਾ ਜ਼ਰੀਆ ਬਣੇ ਕਿ ਅ, ਪੰਜਾਬ ਦੇ ਵਿੱਚ ਜਿਹੜੀਆਂ ਫੈਸਿਲਿਟੀਆਂ ਅਸੀਂ ਖਾਸ ਕਰਕੇ ਮਾਲਵਾ ਰੀਜਨ ਦੇ ਵਿੱਚ ਜਿਹੜੀਆਂ ਅਸੀਂ ਫੈਸਿਲਿਟੀਆਂ ਇੱਥੇ ਪ੍ਰਦਾਨ ਕਰ ਰਹੇ ਹਾਂ, ਉਹ ਅ, ਉਹ ਨਾ ਨਾ ਕੇਵਲ ਅ, ਨਾ ਕੇਵਲ ਪੰਜਾਬ ਵਿੱਚ ਪਹਿਲੀਆਂ, ਪਰ ਅਗਰ ਦੇਖਿਆ ਜਾਵੇ ਇੰਡੀਆ ਦੇ ਕੁਝ ਹੀ ਸੈਂਟਰ ਇਹਨੂੰ ਮੈਚ ਕਰਦੇ ਹਨ। ਅਸੀਂ ਉਹ ਫੈਸਿਲਿਟੀਜ਼ ਇੱਥੇ ਦੇ ਰਹੇ ਹਾਂ ਤੇ ਅਸੀਂ ਇਹ ਲੋਕਾਂ ਨੂੰ ਕਹਿ ਰਹੇ ਹਾਂ ਕਿ ਇਹ ਫੈਸਿਲਿਟੀਜ਼ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਬਹੁਤ ਸਾਰੇ ਐਕਸਪੈਂਸਿਵ ਬਿੱਲ ਤੁਹਾਡੇ ਵਾਸਤੇ ਬਣਾਉਣ ਵਾਲੇ ਹਾਂ। ਅ, ਅਸੀਂ ਜੋ ਕੁਝ ਵੀ ਜਿੱਥੇ ਤੱਕ ਸਾਡੀ ਵਾਹ ਚੱਲਦੀ ਹੈ, ਉੱਥੇ ਤੱਕ ਅਸੀਂ ਪੂਰੀ ਮਰੀਜ਼ ਦੀ ਮਦਦ ਕਰਦੇ ਹਾਂ। ਈਵਨ ਸਰਕਾਰੀ ਦਾਮਾਂ ਦੇ ਉੱਤੇ ਅਸੀਂ ਜਿਹੜੀ ਸਰਕਾਰ ਨੇ ਕੈਪਿੰਗ ਕੀਤੀ ਹੈ ਪ੍ਰਾਈਸ ਦੀ, ਉਹਦੇ ਉੱਤੇ ਹੀ ਅਸੀਂ ਈਵਨ ਪ੍ਰਾਈਵੇਟ ਮਰੀਜ਼ਾਂ ਦਾ ਵੀ ਉਹਦੇ ਉੱਤੇ ਹੀ ਅਸੀਂ ਇਲਾਜ ਅ, ਕਰਨ ਨੂੰ ਅ, ਪਾਬੰਦ ਹਾਂ। ਅਸੀਂ ਅ, ਅ, ਇਸ ਇਸ ਵਾਸਤੇ ਅ, ਆਪਣੀਆਂ ਸੇਵਾਵਾਂ ਸ਼ੁਰੂ ਕਰ ਰਹੇ ਹਾਂ।
ਸਰਕਾਰ ਦੇ ਜੋ ਕਾਰਡ ਵਗੈਰਾ।